ਸੋ ਚੰਡੀਗੜ੍ਹ ਯੂਨੀਵਰਸਿਟੀ ਦੇ ਵਿੱਚ ਇਹ ਸਾਰੇ ਹਾਲਾਤ ਨੇ। ਮੌਕੇ ਤੇ ਵਿਦਿਆਰਥੀਆਂ ਨੂੰ ਜਿਹੜਾ ਪੁਲਿਸ ਵੱਲੋਂ ਕਾਫੀ ਤੇ ਜੁਰਮ ਜ਼ੁਲਮ ਜਿਹੜਾ ਉਹ ਸਹਿਣਾ ਪੈ ਰਿਹਾ।
ਰੱਬ ਦੋ ਕਿੱਲੀ ਤਾਲੇ ਤੋੜ ਦਿੱਤੇ ਗਏ ਨੇ। ਇਹ ਤਸਵੀਰ
ਗੇਟ ਜਿਹੜੇ ਆ ਯੂਨੀਵਰਸਿਟੀ ਦੇ ਤੋੜ ਦਿੱਤੇ ਗਏ ਨੇ ਵਿਦਿਆਰਥੀਆਂ ਵੱਲੋਂ। ਕਾਫੀ ਵਿਦਿਆਰਥੀਆਂ ਨੂੰ ਜਿਹੜਾ ਉਹ ਧੱਕਾ ਮੁੱਕੀ ਵੀ, ਲਾਠੀ ਚਾਰਜ ਵੀ ਜਿਹੜਾ ਕੀਤਾ ਗਿਆ ਵਿਦਿਆਰਥੀ ਦੇ ਉੱਤੇ। ਅੱਜ ਦਾ ਸੱਦਾ ਸੀ ਦਸ ਤਰੀਕ ਦਾ। ਲੋਕ ਕਾਫੀ ਦੂਰ ਦਰਾਜੋਂ ਜਿਹੜੇ ਇੱਥੇ ਪਹੁੰਚ ਰਹੇ ਨੇ ਚੰਡੀਗੜ੍ਹ ਯੂਨੀਵਰਸਿਟੀ ਦੇ ਵਿੱਚ। ਪੁਲਿਸ ਭਾਰੀ ਮਾਤਰਾ ਦੇ ਵਿੱਚ ਤਾਇਨਾਤ। ਮੌਕੇ ਤੇ ਚੰਡੀਗੜ੍ਹ ਪੁਲਿਸ ਜਿਹੜੀ ਆ ਉਹ ਇੱਥੇ ਤਾਇਨਾਤ ਆ। ਕਾਫੀ ਅ, ਜਿਹੜਾ ਐਜੀਟੇਸ਼ਨ ਜਿਹੜਾ ਚੱਲਦਾ ਨਜ਼ਰ ਆ ਰਿਹਾ।